ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਇਓ ਬਾਹਰ ਨੂੰ। ਰੁਕ ਜਾਓ ਜੀ, ਤੁਸੀਂ ਵੀ ਇੱਧਰ ਖੜ ਜਾਓ ਜੀ। ਬੈਠੋ ਜੀ, ਬੈਠੋ, ਬਾਹਰ ਆਓ ਜੀ।
ਹਾਂ, ਫੋਟੋ ਕਿਆ ਕਰਨੀ ਮੇਰੀ?
ਆ ਜਾਓ, ਆ ਜਾਓ, ਆ ਜਾਓ, ਬੈਠੋ ਤਾਂ ਸਹੀ।
ਤੇ ਦੱਸ ਪਹਿਲਾਂ ਮੈਨੂੰ, ਦੱਸ ਤੇ ਫੋਟੋ ਕਾਹਦੇ ਬੰਦਾ ਮੈਂ
ਮੁਲਾਕਾਤ ਕਰਨ ਆਏ ਤੁਹਾਡੇ ਨਾਲ, ਆ ਜਾਓ ਕੋਈ।
ਮੈਨੂੰ ਆ ਦੱਸੋ।
ਹਾਂਜੀ, ਤੁਹਾਡੇ ਪੁੱਛਾ ਲੈਣ ਆਏ ਅਸੀਂ ਤਾਂ।
ਉਹਨੇ ਬਾਪ ਨੂੰ ਦਿੱਤਾ ਹੀ
ਹੈ ਫੋਟੋ ਆਪਣੇ ਬਾਪ ਨੂੰ ਨਹੀਂ ਦਿੱਤੀ?
ਉਹ ਪੁੱਛਿਆ ਪੁੱਛਿਆ ਲੈਣਾ ਬਾਬਾ ਜੀ।
ਕੋਈ ਨਹੀਂ, ਆ ਜਾਓ, ਬੈਠ ਤਾਂ ਜਾਓ, ਅਸੀਂ ਕਿਹੜਾ ਫੋਟੋ ਹੀ।
ਕਿਹੜਾ ਪਿੰਡ ਤੁਹਾਡਾ?
ਆ ਜਾਓ, ਆ ਜਾਓ, ਤੁਸੀਂ ਦੱਸਦੇ ਸਾਰਾ ਕੁਝ ਦੱਸਦੇ ਆ।
ਕਿਹੜਾ ਪਿੰਡ ਦੱਸ ਮੈਨੂੰ।
ਫਤਿਹਗੜ੍ਹ ਸਾਹਿਬ ਤੋਂ ਆ ਜੀ।
ਫਤਿਹਗੜ੍ਹ ਸਾਹਿਬ ਤੋਂ ਆ ਜਾਓ, ਬੈਠੋ ਇੱਧਰ, ਆ ਜਾਓ, ਬਹਿ ਜਾਓ।
ਹਾਂ ਦੱਸੋ। ਮੈਂ ਬੈਠਣਾ ਨਹੀਂ, ਮੈਂ ਕੰਮ ਕਰਨਾ ਕਰ।
ਉਹ ਬਾਬਾ ਜੀ ਪੁੱਛਿਆ ਲੈਣੀ ਅਸ ਤਾਂ ਦੱਸੋ ਫਿਰ,
ਉਹ ਮਸ਼ੀਨ ਚੱਲਦੀ ਆ, ਪੁੱਛਿਆ ਮੇਰੇ ਕੋਲ ਕਹਿੰਦੀ ਮੈਨੂੰ।
ਨਹੀਂ, ਕਾਹਦੀ ਪੁੱਛਿਆ ਦਿੰਦੇ ਆ ਜੀ ਤੁਸੀਂ?
ਦੱਸੋ ਫਿਰ। ਸਾਡੇ ਕੰਮ ਅੜੇ ਹੋਏ ਨੇ।
ਮੈਂ ਪਤਾ ਨਹੀਂ ਮੈਨੂੰ ਕਾਹਦੀ ਆਉਂਦੀ, ਤੁਸੀਂ ਦੱਸੋ ਪਹਿਲਾਂ, ਮੈਂ ਗੱਲ ਕਰਾਂ।
ਗੱਲ ਇਹੀ ਕਰਨ ਆਏ ਆ ਜੀ ਵੀ ਦੱਸੋ,
ਹਾਂ, ਤੁਸੀਂ ਦੱਸੋ ਨਹੀਂ।
ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹ ਦੋਸ਼ੀ ਕਿੱਥੇ ਨੇ ਜੀ?
ਮੈਂ ਤਾਂ ਜੋਸ਼ੀ ਨੂੰ ਮੰਨਦਾ ਹਾਂ,
ਜੋਤੀ ਸਰੂਪ ਸਾਹਿਬ ਨੂੰ ਮੰਨਦੇ ਆ, ਫਿਰ ਠੀਕ ਆ ਵੀ ਸੰਗਤ ਨੂੰ ਫਿਰ ਕਿਉਂ ਕਮਲਾ ਬਣਾਇਆ ਜਾਂਦਾ?
ਇਹਨਾਂ ਪੁੱਛ।
ਇਹਨਾਂ ਨੂੰ ਕੀ ਪੁੱਛੀਏ ਜੀ?
ਹਾਂ,
ਤੁਸੀਂ ਕਦੇ ਕਹਿੰਦੇ ਜੀ ਜਿੰਨ, ਮਸਾਣੀ, ਪ੍ਰੇਤ ਵੀ ਸਾਰੇ ਤਾਂ
ਉਹ ਮੈਂ ਤਾਂ ਕਹਿੰਦਾ ਨਹੀਂ ਕਿਸੇ ਨੂੰ, ਮੈਂ ਤਾਂ ਬੁਲਾਉਂਦਾ ਵੀ ਨਹੀਂ ਕਿਸੇ ਨੂੰ,
ਤੁਸੀਂ ਕਹਿੰਦੇ ਪਾਣੀ ਕਰਕੇ ਵੀ ਉੱਥੇ
ਜਲ ਕਰ ਤੋਂ ਜਲ ਦੀਆਂ ਬੋਤਲਾਂ ਮੰਗਾਉਂਦੇ ਆ ਨਾ, ਫਿਰ ਨੱਕ ਨਾਲ ਸੁੰਘ ਕੇ ਦੇਖਦੇ ਆ ਤੁਸੀਂ।
ਮੈਂ ਤਾਂ ਬੁਲਾਉਂਦਾ ਵੀ ਨਹੀਂ ਕਿਸੇ ਨੂੰ। ਨਹੀਂ, ਮੈਂ ਨਹੀਂ ਬੁਲਾਉਂਦਾ, ਪੁੱਛ ਇਹਨੂੰ ਬਾਬਾ।
ਅੰਦਰ ਕੀ ਕੀ ਹੈ ਜੀ?
ਹਾਂਜੀ
ਮਹਾਰਾਜ, ਮੈਨੂੰ ਮਹੀਨਾ ਹੋ ਗਿਆ ਪਾਉਂਦੇ ਨੂੰ, ਕਦੇ ਇਹਨੇ ਪਾਣੀ 'ਚ ਸੁੰਘ ਕੇ ਨਹੀਂ ਦੇਖੀ।
ਹਾਂਜੀ ਹਾਂਜੀ।
ਐਵੇਂ ਮਰ ਜਾਣਾ ਤਾਂ
ਉਹ ਬਾਬਾ
ਨਹੀਂ, ਉਰੇ ਕੀ ਆ ਕਰਿਓ, ਦਰਵਾਜ਼ਾ ਖੋਲੋ ਬਈ।
ਜਗ੍ਹਾ ਹੀ ਤੁਸੀਂ।
ਉਹ ਦੇਖੋ ਜੀ
ਅਮਰ ਛਕੇ
ਕਿਸੇ ਦੇ ਕੋਈ ਰੁਪਈਆ ਨਹੀਂ ਹੋਆ, ਬਸ ਕੋਈ ਉਹ ਨਹੀਂ ਕਰਨਾ।
ਆ ਜਾਓ।
ਅਮਰ, ਖੜੇ ਹੋ, ਖੜੇ ਹੋ, ਬੰਦ ਨਾ ਕਰੋ ਜੀ।
ਅੰਦਰ ਪਾਣੀ, ਅੰਦਰ ਪਾਣੀ ਦੀਆਂ ਬੋਤਲਾਂ ਵੀ ਪਈਆਂ ਨੇ ਜੀ, ਬਦਾਮ ਵੀ ਪਏ ਨੇ, ਇਲਾਇਚੀਆਂ ਵੀ
ਪਾਣੀ ਦੀਆਂ ਬੋਤਲਾਂ
ਉਹ ਚਲੋ ਤੁਸੀਂ ਆਪਣਾ ਕੰਮ ਕਰੋ।
ਪਈਆਂ ਨੇ ਜੀ।
ਉਹ ਬਾਬਾ ਜੀ
ਨਹੀਂ, ਉਹ ਖੜੇ ਹੋ ਤੱਕ ਉਦਾਂ ਦੇਖਣਾ ਹੀ ਆ। ਉਹ ਦੇਖੋ ਜੀ,
ਕਰੀ ਉਹ ਲਾਡੀ ਨੂੰ ਫੋਨ ਕਰੀਏ
ਕੀ ਆਹੋ ਜੀ ਦੇਖਣਾ ਹੀ ਆ।
ਸਵਾਲ ਵੀ ਪਈਆਂ ਨੇ ਜੀ, ਇਲਾਇਚੀਆਂ ਨੇ ਵੀ ਪਈਆਂ ਨੇ ਜੀ।
ਤੇ ਦੱਸੇ ਪਤਾ ਤੇ ਤੁਹਾਨੂੰ ਕਿਆ ਲੈਣਾ ਪਹਿਲਾਂ ਦੱਸੋ।
ਆਹ ਬਈ ਲੈਣਾ ਤਾਂ ਕੁਛ ਨਹੀਂ, ਪਖੰਡਬਾਦ ਕਿਉਂ ਕਰਦੇ ਉਰੇ? ਸੰਗਤ ਨੂੰ ਗੁੰਮਰਾਹ ਕਿਉਂ ਕਰਦੇ ਉਰੇ?
ਆਹ ਦੇਖੋ ਗੱਦੀਆਂ ਲੱਗੀਆਂ ਹੋਈਆਂ ਜੀ, ਆਹ ਦੇਖੋ ਜੀ।
ਆਹ ਦੇਖੋ ਗੱਦੀ ਵੀ ਲੱਗੀ ਹੋਈ ਆ। ਆ ਲੈ ਜੀ, ਉਹ ਖੜ ਜਾ ਵੀਰੇ, ਚੱਕ ਨਾ ਹਜੇ।
ਐਂਦਾ ਇੱਕ ਮਿੰਟ ਪਾਸੇ ਹੋ,
ਉਹ ਯਾਰ
ਹਟ ਜੋ, ਦਿਖਾ ਲੈਣ ਦੋ, ਸੰਗਤਾਂ ਲਾਈਵ ਦੇਖ ਰਹੀਆਂ ਨਾ।
ਪਾਸੇ ਹੋ, ਤੇਰਾ ਤੇਰੇ ਕੋਲ ਕਿੱਥੇ
ਹਾਂ
ਕਿਉਂ ਗੱਲ?
ਲਾਈਵ ਲਾਈਵ ਦਿਖਾ ਮੇਰਾ।
ਬਾਬਾ ਜੀ, ਤੁਹਾਨੂੰ ਕੋਈ ਉਹ ਨਹੀਂ ਕਰਨਾ ਹੈ, ਸਿਰਫ ਇਹ ਗੱਲ ਕਰਨ ਆਏ ਆ ਵੀ ਜੀ ਪਖੰਡਵਾਦ ਨਾ ਕਰਿਆ ਜਾਏ।
ਨਹੀਂ ਮੈਂ ਕਰਨੀ ਮੈਂ ਨਹੀਂ ਮੈਂ ਪਖੰਡ ਕਰਦਾ, ਜਿਹਨੂੰ ਮਰਜ਼ੀ ਪੁੱਛ ਲਓ।
ਦੇਖੋ ਜੀ, ਗੁੰਮਰਾਹ ਕਰਿਆ ਜਾਂਦਾ, ਉਹ ਦੇਖੋ
ਆਹ ਦੇਖੋ, ਆਹ ਧਾਗੇ, ਆਹ ਦੇਖੋ
ਕਿਆ ਇਹਦੇ ਦੇਖ ਕਿਆ ਇਹਦੇ
ਆਹ ਤਾਗਿਆਂ
ਧਾਗੇ,
ਆ ਆ ਮਸ਼ੀਨ ਆ ਮਸ਼ੀਨ ਆ ਦੇਖੋ ਖੜਾ ਮਸ਼ੀਨ ਵਿੱਚ ਦੇ।
ਤਾਗਿਆਂ ਨਾਲ ਕਿਹਾ ਹੈ। ਗੁਰੂ ਸਾਹਿਬ ਤਾਂ ਇਹਨਾਂ ਨੂੰ ਮੰਨਦੇ ਹੀ ਨਹੀਂ। ਨਹੀਂ, ਗੁਰੂ ਸਾਹਿਬ ਤਾਂ ਇਹਨਾਂ ਨੂੰ ਮੰਨਦੇ ਹੀ ਨਹੀਂ ਬਾਬਾ ਜੀ, ਆਹ ਚੀਜ਼ ਜੋ ਕਰ ਰਹੇ ਆ।
ਉਹ ਮੈਂ ਕਿਹੜਾ ਮੰਨਦਾ,
ਗਈ ਆ।
ਜੱਗੀ ਆਹ ਦੇਖੋ, ਆਹ ਕਰ ਕਰ ਦਿੰਦਾ ਬਾਬਾ।
ਮੈਂ ਜੋਸ਼ੀ ਨੂੰ ਮੰਨਦਾ।
ਨਹੀਂ, ਛੱਡ ਇਹਨੂੰ, ਇਹਨੂੰ ਰਹਿਣ ਦੋ।
ਉਹ ਕਿਆ ਹੈ? ਆ ਲੱਗਿਆ ਆ ਲਾ ਦੇ ਆ ਆ ਮੱਕੀ ਦੀ
ਆਹ ਆਹ ਦੇਖੋ, ਇਹ ਗੱਦੀ,
ਬਾਬਾ ਜੀ, ਆਹ ਗੱਦੀ ਲਾਈ ਵੀ ਆ ਤੁਸੀਂ ਨੇ,
ਕਿਆ ਹੈ ਗੱਦੀ ਚ ਦੱਸੋ ਮੈਨੂੰ।
ਆਹ ਦੇਖੋ, ਆਹ
ਆ ਬਦਾਮ,
ਹੈਗਾ ਉਹ ਹੈ ਕਿਆ ਕੁਛ
ਆਹ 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 ਕੀ ਆ? ਆਹ ਰੁਪਈਏ, ਆਹ ਦੇਖੋ, ਆਹ ਦੇਖੋ, ਆਹ ਥੱਲੇ ਵੀ
ਆ ਪੈਸੇ ਵੀ ਆ ਥੱਲੇ, ਆ ਦੇਖੋ, ਆ
ਕਿਆ ਹੈ?
ਇਹ ਕੀ ਹੈ?
ਬਦਾਮ ਇਲਾਇਚੀ, ਆ ਕੀ ਆ ਬਾਬਾ ਜੀ?
ਦੇਖ ਲੈ। ਹਾਂ ਕਿਆ ਹੈ?
ਇਹ ਕੀ ਆ ਜੀ? ਰਹਿਣ ਦੋ ਬਾਬਾ ਜੀ, ਅਸੀਂ ਤਾਂ ਬੇਨਤੀ ਕਰਨ ਆਏ ਆ
ਕੀ ਹੈ ਇਹ?
ਉਹ ਬੇਨਤੀ ਕਰਦੇ ਮੈਂ ਕੁਛ ਨਹੀਂ ਕਰ ਸਕਦਾ ਇੱਥੇ, ਨਾ ਮੈਂ ਕਰਦਾ,
ਵੀ ਗੁੰਮਰਾਹ ਨਾ ਕਰਿਆ ਜਾਵੇ, ਹੋਰ ਅਸੀਂ ਲੜਨ ਥੋੜੀ ਆਏ ਆ।
ਉਹ ਬਾਬਾ ਕਿਉਂ ਤੁਸੀਂ ਐਵੇਂ
ਮੈਂ ਵੀ ਜ਼ਿਮੀਂਦਾਰ ਬੰਦਾ।
ਬਾਬਾ ਜੀ, ਸਿੱਧਾ ਗੁਰੂ ਦੇਖੋ, ਤੁਸੀਂ ਜੋਤੀ ਸਰੂਪ ਸਾਹਿਬ
ਲੁੱਟ ਰਹੇ ਤੁਸੀਂ?
ਹਾਂ ਹਾਂ ਹਾਂ
ਨੂੰ ਮੰਨਦੇ ਆ ਨਾ, ਤੁਸੀਂ ਕਿਹਾ ਵੀ ਸਿੱਧਾ ਸੰਗਤ ਨੂੰ ਫਿਰ ਉੱਥੇ ਜੋੜੋ, ਸਿੱਧਾ ਹੋ ਕਰੋ।
ਮੈਂ ਤਾਂ ਭੇਜਦਾ, ਪੁੱਛੋ ਉਹਨੂੰ ਭੇਜਦਾ ਹੁਣ ਤੇ।
ਤੁਸੀਂ ਕਿਹਨੂੰ ਭੇਜਦੇ ਆ?
ਆ ਦੇਖੋ, ਪੁੱਛੋ ਉਹਨੂੰ, ਪੁੱਛੋ।
ਆ ਜਾਓ ਜੀ, ਬਾਹਰ ਨੂੰ ਆ ਜਾਓ।
ਗੱਲਾਂ ਕਿੰਨੀਆਂ ਕਰਦੇ ਹੋ।
ਗੱਲਾਂ ਦੀ ਗੱਲ ਨਹੀਂ ਬਾਪੂ ਜੀ, ਅਸੀਂ ਬੇਨਤੀ ਉਹ ਕਰਨ ਆਏ ਆ ਵੀ ਆਹ ਕੰਮ ਨਾ ਕਰਿਆ ਜਾਏ।
ਮੇਰੀ ਗੱਲ ਸੁਣ ਲੈ, ਉੱਥੇ ਨੇੜੇ ਕੋਲੇ ਬੰਦੂਕ ਮਾਰਦਾ ਅਗਲਾ ਚੱਕ ਕੇ ਉੱਥੇ ਆ ਕੋਲੇ ਸਾਡੇ।
ਹਾਂਜੀ, ਅਸੀਂ ਕੋਈ ਲੜਨ ਨਹੀਂ ਆਏ, ਤੁਹਾਡੇ ਨਾਲ ਵਿਚਾਰਾਂ ਹੀ ਕਰਨ ਆਏ ਆ ਵੀ ਗੁੰਮਰਾਹ ਨਾ ਜੀ ਕਰੋ।
ਮੈਂ ਕਿਹਾ ਦੇਖੋ ਮੇਰੀ ਗੱਲ, ਜਦੋਂ ਮੇਰਾ ਪੁੱਠਾ ਕੰਮ ਹੋਇਆ ਆ ਕੇ ਫੜ ਲੈ ਜੇ ਕਾ ਕਾ ਕਾ
ਹਾਂਜੀ, ਪੁੱਠਾ ਹੀ ਆ ਜੀ ਇਹ, ਗੁੰਮਰਾਹ ਹੁੰਦੇ ਆ ਲੋਕ, ਦੂਰੋਂ ਦੂਰੋਂ ਆਉਂਦੇ ਆ ਜੀ।
ਕੀ ਨੇ ਆ ਧਾਗੇ? ਕੀ ਨੇ ਆਹ?
ਆਹ
ਉਹ
ਆਹ ਦੇਖ,
ਤਾਗੇ ਆ, ਹੋਰ ਕੀ ਆ?
ਯਾਰ ਕਿਆ ਤੂੰ ਬੋਲਦਾ
ਉਹ ਯਾਰ ਤੂੰ ਜਾਣਦੇ ਯਾਰ ਕੁੱਤੇ ਨੂੰ
ਰਹਿਣ ਦੋ, ਰਹਿਣ ਦੋ, ਰਹਿਣ
ਨਹੀਂ
ਯਾਰ ਤੂੰ
ਦੋ,
ਮਾਰਦਾ ਗੱਲਾਂ।
ਬਸਿਆ ਕਰ।
ਕੀ ਹੈ ਇਹ?
ਕਿਆ ਇਹਦੇ ਚ ਕਾ
ਕੋਈ ਨਹੀਂ, ਕੋਈ ਨਹੀਂ, ਰੱਖੋ ਰੱਖੋ।
ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਸਿਆਣੇ
ਬੰਨ ਕੇ
ਅਸੀਂ ਲੜਨ ਨਹੀਂ ਆਏ, ਲੜਨ ਦੇ ਮੂਡ 'ਚ ਨਹੀਂ
ਹੋ ਬਾਬਾ ਜੀ।
ਹਾਂ
ਕੀ ਆ?
ਆਏ ਅਸੀਂ, ਕੋਈ ਐਸੀ ਗੱਲ ਨਹੀਂ ਕਰਨ ਆਏ।
ਆਹ ਯਾਰ ਇਹ ਕੋਈ ਚੰਗੀ ਗੱਲ ਆ?
ਪਰ ਆਏ ਆ ਬਾਬਾ
ਤੇ
ਅੰਮ੍ਰਿਤਧਾਰੀ ਸਿੰਘ ਆ
ਜੀ, ਗੁੰਮਰਾਹ ਨਾ ਕਰੋ।
ਇਹਨੇ ਖਾਇਆ ਕਿਆ ਦੱਸੋ?
ਆ ਤਾਗੇ ਹੀ ਆ, ਤਾਗੇ ਕਰਕੇ ਕਿਆ ਦਿੰਦੇ ਆ ਤੁਸੀਂ?
ਫਿਰ ਹੋਰ ਕਿਆ ਕਿਆ?
ਨਹੀਂ, ਧਾਗੇ ਤੋਂ ਸਾਬਤ ਕੀ ਕਰ ਤੁਸੀਂ ਸਾਬਤ ਕੀ ਕਰਦੇ ਹੋ
ਤਾਗੇ ਕਰਕੇ ਕਾਹਦੇ ਦਿੰਦੇ ਆ?
ਤੁਸੀਂ ਇਹ ਦੱਸੋ, ਦਸ
ਧਾਗੇ ਨਾਲ? ਇਹ ਤਾਂ ਵਿਸ਼ਵਾਸ ਹੈ ਜਿਹਦਾ ਬਣਿਆ ਨਹੀਂ ਵਾਹਿਗੁਰੂ, ਮੇਰੀ ਗੱਲ ਸੁਣੋ।
ਵਿਸ਼ਵਾਸ ਇਹ ਨਹੀਂ ਜੀ ਹੈਗਾ। ਦੇਖੋ ਖਾਲਸਾ ਜੀ, ਮੂੰਹ ਤੇ ਦਾੜੇ ਜੀ, ਦਸਤਾਰਾਂ ਸਜਾਈਆਂ ਹੋਈਆਂ,
ਕਿਰਪਾ ਹਾਂਜੀ ਹਾਂਜੀ।
ਹਾਂ ਹਾਂ ਮੈਂ ਵੀ ਸਿੱਖੇ ਆ।
ਆਪਾਂ ਸਿੱਖ ਦਾ ਇਹ ਕੰਮ ਕਰਦੇ ਚੰਗੇ।
ਦਸ ਗੁਰੂਆਂ ਦੇ ਨਾਮ ਦੱਸੋ, ਦਸ ਗੁਰੂਆਂ ਦੇ ਨਾਮ ਦੱਸੋ,
ਦੇਖੋ ਜੀ, ਸਿੱਖ ਹੈ ਨਾ ਫਿਰ
ਹੈਂ
ਦਸ ਗੁਰੂਆਂ
ਦੱਸੋ ਦਸ ਗੁਰੂਆਂ ਦਾ
ਕਿਆ
ਦੇ ਨਾਮ।
ਨਾਮ ਮੈਂ
ਦੱਸਾਂ ਤੈਨੂੰ ਮੈਂ?
ਉਹ ਯਾਰ ਦਸ
ਦੱਸ।
ਮੈਂ
ਗੁਰੂਆਂ ਦੇ ਨਾਮ ਦੱਸ ਤੂੰ।
ਤੂੰ ਛੋਟੇ
ਨਾ ਕਣਕ ਵਢਾ ਪਹਿਲਾਂ ਤੂੰ ਚਲੋ
ਉਹ ਜਾ ਉਹਦੇ ਗੁੱਸੇ ਨੂੰ ਯਾਰ
ਕਣਕ ਦਾ
ਕਣਕ ਵਢਾਓ।
ਤੂੰ ਬਾਬਾ।
ਨਹੀਂ, ਕਣਕ ਕਾਹਦੇ ਵਢਾਈ ਹੈ?
ਤੈਨੂੰ ਪਤਾ ਲੱਗੇ ਫੇਰ ਤੂੰ ਆ ਕਿਆ
ਲੈ ਲੈ।
ਤੂੰ ਕੀ ਕਰ ਰਿਹਾ ਉਰੇ?
ਉਹ ਗੱਲ ਨਹੀਂ ਹੈਗੀ, ਤੁਸੀਂ ਹੱਥ
ਕਿਆ ਕਰਨਾ ਉਰੇ?
ਕੀ ਕਣਕ ਵੱਢ ਰਿਹਾ ਤੂੰ?
ਵਾਲੇ ਆ।
ਨਹੀਂ
ਕਿਆ ਕਰਨਾ ਆ?
ਉਹ ਬਾਬਾ ਕਰਵਾਈਨਾ ਹੈਗੀਆਂ ਨੇ ਯਾਰ, ਤੂੰ ਤੂੰ ਹਰਾਮ ਦੀ ਗੱਲ ਅਸੀਂ ਕਿਵੇਂ ਵੜਦੀ ਆ?
ਹਾਂ ਕਪੈਨਾ ਮੇਰੇ ਬਾਪ ਦੀਆਂ ਨਾ।
ਤੂੰ ਦਸ ਦੀ ਲੈ ਕੇ ਵੜ ਦਿੰਦੇ, ਇਹ ਜਿਹੀ ਕਿਹੜੀ ਗੱਲ ਆ?
ਹਾਂ ਗੱਲਾਂ ਕਰਦੇ।
ਬਾਬਾ ਜੀ, ਅਸੀਂ ਕੋਈ ਤੁਹਾਨੂੰ ਉਹ ਨਹੀਂ ਆਏ, ਪਰ ਇਹ ਗੱਲ ਬੇਨਤੀ ਕਰਨ ਆਏ
ਹਾਂ
ਹੁਣ ਬੰਦ ਕਰ ਦਿਓ, ਨਹੀਂ ਕੰਮ ਵੱਧ ਜਾਣਾ ਇਹ।
ਆ ਵੀ ਬੰਦ ਕਰ ਦਿਓ ਜੀ, ਕੋਈ ਫਾਇਦਾ ਨਹੀਂ, ਉੱਪਰ ਜਾਊਗੀ ਇਹ ਗੱਲਬਾਤ ਸਾਰੀ।
ਕੋਈ ਨਹੀਂ ਆਉਂਦਾ ਇੱਥੇ,
ਗੱਲ ਕਰ ਲੈਣ
ਕਕਾਰ ਕਿੱਥੇ ਨੇ ਤੁਹਾਡੇ? ਕਕਾਰ,
ਕੋਈ
ਬਾਬਾ ਜੀ,
ਹਾਂਜੀ, ਖੜੇ
ਨਹੀਂ।
ਤੁਸੀਂ ਕਰਦੇ ਕੀ ਹੋ ਇੱਥੇ? ਸੰਗਤ ਵੱਲੋਂ
ਕਕਾਰ ਕਿੱਥੋਂ ਨੇ? ਕਕਾਰ,
ਖੜੇ ਖੜੇ, ਚੁੱਪ ਰਹੋ।
ਆ ਦੇਖੋ, ਆ ਦੇਖੋ,
ਰਹਿ ਬਾਬਾ ਜੀ, ਇੱਧਰ ਗੱਲ ਕਰੋ।
ਕਕਾਰ ਦਿਖਾ,
ਆ ਦੇਖੋ, ਇਹ ਨਹੀਂ ਹੈਗਾ ਯਕੀਨ ਕਰਨਾ।
ਲਾਈਫ ਚ
ਖਾ ਲੈ ਖਾ ਲੈ ਲੈ।
ਕਕਾਰ ਦਿਖਾ।
ਬਸ ਫੇਰ ਆਹ ਗਲਤ,
ਆਹ ਦੇਖੋ, ਆਹ ਕਕਾਰ ਦੇਖੋ।
ਤੇ ਹੋਰ ਕਿਆ ਫੇ? ਕਿਆ ਅਸੀਂ
ਇਹ ਗਲਤ ਹੋ ਰਿਹਾ।
ਉਹ ਜਾਣ ਦੇ
ਗੁਰੂ ਆ,
ਨਹੀਂ
ਬਾਬਾ, ਆਹ ਦੇਖ।
ਉਹ ਗੁਰੂ ਉਹ ਗੁਰੂ ਨੂੰ ਮੰਨਣਾ,
ਨਹੀਂ, ਗੁੰਮਰਾਹ ਨਾ ਕਰੋ। ਹਾਂਜੀ, ਕਰੋ ਜੀ ਗੱਲ।
ਬਾਪੂ ਜੀ, ਤੁਸੀਂ ਕਰਦੇ ਕੀ ਹੋ ਇੱਥੇ ਬੈਠ ਕੇ?
ਗੁਰੂ ਨੂੰ ਮੰਨਣਾ। ਮੈਂ ਤਾਂ ਕੁਛ ਨਹੀਂ ਕਰਦਾ।
ਫਿਰ ਆਹ ਇਦਾਂ ਕੀ ਬਣਾਇਆ ਸਿਸਟਮ ਇਹ?
ਕਿਆ ਬਣਾਇਆ ਉਹ ਦੱਸੋ ਕਿਆ ਚੀਜ਼ ਹੈ?
ਨਹੀਂ, ਆਹ ਕਮਰਾ ਜਿਹੜਾ ਤੁਸੀਂ ਏਦਾਂ, ਇੱਕ ਇੱਕ ਮਿੰਟ, ਇੱਕ ਮਿੰਟ ਯਾਰ,
ਬਾਬਾ ਜੀ ਕਹਿੰਦਾ ਮੈਨੂੰ ਦੇਖੋ, ਇਹ ਇਹੋ ਜਿਹਾ ਬੰਦਾ ਨਾ ਚਾਰ ਕਮਰੇ ਬਣਾਉਂਦਾ।
ਮੈਂ ਬਈ ਉਹੀ ਤਾਂ ਪੁੱਛ ਰਿਹਾ ਵੀ ਤੁਸੀਂ ਜਿਵੇਂ ਆ ਪਾਣੀ ਦੀਆਂ ਬੋਤਲਾਂ ਪਈਆਂ, ਲੈਚੀਆਂ ਪਈਆਂ, ਬਦਾਮ ਪਏ ਨੇ, ਆ ਤੁਹਾਡੇ ਕੋਲ
ਹਾਂ,
ਧਾਗੇ ਤੇ ਬੀਜਾਂ ਪਈਆਂ।
ਸੰਗਤ ਆਉਂਦੀ ਨੇ, ਧਾਗੇ ਤਵੀਤ ਪਏ ਨੇ, ਵੀ ਇਹ ਤੁਸੀਂ ਇੱਥੇ ਬੈਠ ਕੇ ਕਰਦੇ
ਧਾਗੇ ਵੀ ਨੇ।
ਮੇਰੇ ਕੋਲ ਕੋਈ ਸੰਗਤ ਨਹੀਂ ਆਉਂਦੀ, ਪੁੱਛ ਲੈਣ
ਕੀ ਹੋ?
ਆ ਬਾਬਾ ਜੀ, ਉਦਣ ਵੀ ਮੈਂ ਆ ਕੇ ਗਿਆ, ਉਦਣ ਤੁਸੀਂ ਹੈ ਨਹੀਂ ਤਾਂ ਉਦਣ ਵੀ ਤੁਹਾਡੇ ਨਾਲ ਗੱਲ ਕਰਨ ਆਏ ਤੇ ਮੱਕੀ ਲਾਉਣ ਤੇ ਵਧੀਆ ਤੁਸੀਂ ਆਪਣੀ ਹੱਥੀਂ ਮਿਹਨਤ ਕਰਦੇ ਆ ਜਿਹੜੀ ਠੀਕ ਹੈ, ਪਰ ਸੰਗਤ ਨੂੰ ਆਪੇ ਕਹਿ ਦਿਓ ਜੀ ਤੁਸੀਂ ਵੀ ਉਰੇ ਨਹੀਂ ਆਉਣਾ ਚਾਹੀਦਾ।
ਉਦੋਂ ਨਹੀਂ ਮੱਕੀ ਲਾਉਂਦੇ ਇੱਥੇ, ਮੱਕੀ ਲਾਉਂਦੇ। ਫਿਰ ਫਿਰ ਆਦੇ ਦੇਖੋ, ਕੋਈ ਨਹੀਂ ਆਉਂਦਾ। ਤੂੰ ਆ ਕਰੀ ਕੱਲ, ਮੇਰੀ ਗੱਲ ਮੇਰੀ ਗੱਲ ਕੱਲ ਨੂੰ ਆ ਜੀ, ਜੇ ਕੋਈ ਹੋਇਆ ਉਹਦੇ ਤਾਂ ਦੱਸ ਦੀ।
ਜੇ ਕਹੋ ਅਸੀਂ ਉਰੇ ਆਪ ਬੋਰਡ ਲਾ ਦਿੰਨੇ ਆ। ਹਾਂਜੀ, ਐਤਵਾਰ ਨੂੰ ਬਹੁਤ ਇਕੱਠ ਹੁੰਦਾ ਹੈ, ਗੱਡੀਆਂ ਆਉਂਦੀਆਂ।
ਜੇ ਨਾ ਆਈਆਂ
ਬੰਦ ਕਰ ਦੋ ਕੰਮ,
ਜੇ ਆਈਆਂ ਬਾਬਾ ਜੀ ਫੇਰ
ਸਾਰਾ ਕੁਝ ਬਾਬਾ ਜੀ ਦੇਖਿਆ ਵਾ, ਇਹਨੂੰ ਦੇਖ ਕੇ ਹੀ ਆਏ ਅਸੀਂ।
ਤੇ ਮੈਂ ਮੋੜ ਦੂੰਗਾ। ਜੇ ਆ
ਹੁਣ ਨਹੀਂ ਆਉਂਦੀ।
ਮੋੜ ਦਿਓ ਬਾਬਾ ਜੀ, ਬਸ ਤੁਸੀਂ ਉਹ ਨਹੀਂ ਕਰਨਾ।
ਗਿਆ, ਜੇ ਆ ਗਿਆ ਨਾ ਮਾਤਾ ਜੀ ਇੱਥੇ ਨਾ ਆਇਓ।
ਬਸ ਆ ਮੋੜ ਦੇ ਜੀ, ਮੋੜ ਦੇ। ਆਹ ਦੇਖੋ, ਤੁਸੀਂ ਵੀ ਧਾਗੇ ਪਾਈ ਫਿਰਦੇ ਹੋ, ਚੰਗੀ ਗੱਲ ਆ ਬਾਬਾ?
ਬਸ ਠੀਕ।
ਇਹ ਕਿਰਪਾਨ
ਧਾਗੇ ਪਾਏ ਵੇ ਆ, ਕੋਈ ਉਹ ਨਹੀਂ
ਸੋਭਾ ਦਿੰਦੀ ਆ?
ਪਾ ਕੇ
ਆ।
ਇਹ ਲੱਕੜੀ ਦਾ
ਆਹ ਸੋਭਾ ਦਿੰਦੀ ਆ ਸਾਨੂੰ? ਆਹ ਦੇਖੋ, ਲੈ ਲੱਕੜੀ ਦਾ
ਲੱਕੜੀ ਦਾ ਕਿਹੜਾ ਕਿਰਪਾਨ
ਆ ਦੁਨੀਆ।
ਨੂੰ
ਪਾ ਕੇ ਤੁਸੀਂ
ਆਹ ਦੇਖੋ, ਆਹ ਡੱਬੀ ਖੋਲੀ ਹੋਈ, ਇਹ ਚ ਕੀ ਆ?
ਲੱਕੜੀ ਲੱਕੜੀ ਨੂੰ ਤਾਂ ਸਾਲ ਹੋ ਗਿਆ
ਧਾਗਾ ਹੀ ਆ ਇਹ ਚ ਵੀ ਤਾਂ।
ਹਾਂ,
ਐਵੇਂ ਨਾ
ਬਾਪੂ ਜੀ।
ਉਹ ਆਈ ਨਹੀਂ ਝਗੜੀ ਦਾ ਮਤਲਬ।
ਕਰੋ, ਹੱਥ ਬੰਨ ਹੱਥ ਬੰਨ ਕੇ ਬੇਨਤੀ ਆ ਵੀ ਇਹ ਗੱਲ ਨਾ ਕਰੋ।
ਨਾ ਝਗੜਨ ਦੀ ਗੱਲ ਨਹੀਂ। ਹੁਣ ਇੱਕ ਭੈਣ ਗਈ ਹੈ ਜੀ ਉਰੇ ਤੋਂ ਸਕੂਟਰੀ ਤੇ, ਹੁਣੇ ਲੰਘਿਆ ਜੀ।
ਹਾਂ ਹਾਂ ਹਾਂ,
ਉਹ ਕਿਹੜਾ ਕਣਕ ਬੀਜਣ ਆਈ ਸੀ ਉਰੇ ਜਾਂ
ਇਹ ਦੱਸ ਬਾਪੂ ਤੂੰ।
ਉਹ ਮੈਂ ਤਾਂ ਲਾਈ ਆ ਕਾਦੀਆਂ ਦੀ ਆ, ਕਿੱਥੇ ਦੀ ਆ?
ਵੱਢਣ ਆਈ ਸੀ? ਫਿਰ ਤੁਸੀਂ ਰੋਕ ਵੀ ਤਾਂ ਸਕਦੇ, ਉਹਨੂੰ
ਆ ਰੋਕੀ ਆ,
ਫੇਰ ਰੋਕੋ ਜੀ, ਤੁਸੀਂ ਗੁਰੂ ਘਰ ਨਾਲ ਸਿੱਧਾ ਜੋੜੋ।
ਕਹਿ ਵੀ ਤਾਂ ਸਕਦੇ ਭਾਈ ਉਰੇ ਨਾ ਆਓ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ।
ਪੁੱਛ ਨਹੀਂ, ਰੋਕੀ ਨਹੀਂ।
ਤੁਸੀਂ ਸਿੱਧਾ ਕਹੋ ਵੀ ਭਾਈ ਗੁਰਬਾਣੀ ਪੜੋ, ਗੁਰਬਾਣੀ ਤੇ ਉਲਟ ਤੁਸੀਂ ਕਰ ਰਹੇ
ਮੈਂ ਕਿਹਾ, ਮੈਂ ਮੈਂ
ਇਹਨਾਂ ਨੂੰ ਆਪ ਨਹੀਂ ਪਤਾ
ਆ ਕੰਮ,
ਇਹੀ ਕਿਹਾ, ਭਾਈ ਉਰੇ ਨਾ ਆਇਓ, ਭਾਈ ਉਰੇ ਨਾ ਆਇਓ।
ਗੁਰਬਾਣੀ ਬਾਰੇ।
ਉਰੇ ਨਾ ਆਇਓ।
ਹਾਂ, ਪੁੱਛੋ ਅੱਜ
ਬਾਬਾ ਜੀ ਕਿਹਾ ਹੁੰਦਾ ਫਿਰ ਸੰਗਤ ਆਉਂਦੀ
ਨੂੰ ਕੱਢੇ ਹੋਏ ਆ।
ਨੌ ਨੇ ਕਿਹਾ ਨਹੀਂ ਉਰੇ ਨਾ ਆਇਓ।
ਦਸ ਗੁਰੂਆਂ ਦੇ ਨਾਮ ਇਹਨਾਂ ਨੂੰ ਨਹੀਂ ਪਤਾ।
ਉਦਣ ਆਏ ਸੀਗੇ, ਖੈੜ ਤੋਂ ਆਏ ਸੀਗੇ ਲੋਕ ਇੱਥੇ ਪਹਿਲਾਂ।
ਉਹ ਆਇਆ ਤਾਂ ਹੁਣ ਬਥੇਰੀ ਦੁਨੀਆ ਆਉਂਦੀ ਆ।
ਬਾਬਾ ਜੀ, ਆਹ ਪਖੰਡਬਾਦ ਨਾ ਕਰਿਆ ਜਾਵੇ। ਦੇਖੋ ਵੀ
ਬਾਬਾ ਜੀ ਤੁਸੀਂ ਜੇ
ਆਹ ਦੇਖੋ, ਆਹ ਪਖੰਡ ਕਰਦੇ ਤਾਂ
ਆਹ ਦੇਖੋ ਜੀ ਫੋਟੋ ਹੈ ਤੇ ਆ ਬਾਬਾ ਇੱਥੇ ਬੈਠ ਕੇ, ਆਹ ਗੱਦੀ ਹੈ, ਆਹ ਦੇਖੋ ਜੀ, ਆਹ ਲੈਚੀਆਂ ਬਦਾਮ ਹੈ, ਪੈਸੇ ਵੀ ਆ ਤੇ ਗੱਦੀ ਦੇ ਥੱਲੇ ਵੀ ਦੇਖੋ ਕੀ ਆ। ਆਹ ਦੇਖੋ ਜੀ, ਆਹ ਸਿਸਟਮ।
ਅਸੀਂ ਤਾਂ ਸਾਰੇ ਭਰਾ ਆ, ਅਸੀਂ ਤਾਂ ਸਾਰੇ ਇੱਕੋ ਪਿੰਡ ਦੇ ਮੁੰਡੇ ਆ।
ਸਾਡਾ ਵੀ
ਉਹ ਕੁਛ ਨਹੀਂ।
ਉਹ ਬਾਬਾ ਜੀ ਲੜਨ ਨਹੀਂ ਆਏ, ਅਸੀਂ ਤਾਂ ਬੇਨਤੀ ਕਰਨ ਆਏ ਆ ਤੁਹਾਨੂੰ ਬਸ
ਨਹੀਂ, ਮੇਰੀ ਗੱਲ
ਤੁਸੀਂ ਬੰਦ ਕਰ ਦੋ
ਵੀ ਅੱਗੇ ਤੋਂ ਆਹ
ਸੁਣ ਲਓ, ਮੇਰੀ
ਡਰਾਮਾ ਬਾਬੇ,
ਕੰਮ ਨਾ ਹੋਵੇ, ਡਰਾਮਾ ਨਾ ਜੀ ਕਰੋ।
ਗੱਲ ਸੁਣ ਲਓ, ਕੋਈ ਡਰਾਮਾ ਇਹ ਧਾਗੇ 'ਚ ਕਿਆ ਵੱਡਿਆ ਵਾ ਦੱਸੋ ਪਹਿਲਾਂ।
ਆਹ ਧਾਗੇ ਤੁਸੀਂ ਬੰਦ ਕਰ। ਕਾਹਨੂੰ ਬਾਬਾ ਜੀ, ਤੁਸੀਂ ਸਿਆਣੇ ਹੈਗੇ ਹੋ ਯਾਰ। ਉਹ ਲੈ ਫੇਰ ਬੰਦ ਕਾਹਨੂੰ ਤੁਸੀਂ? ਇਹ ਕਿ ਹੈ ਨਹੀਂ ਕੋਈ।
ਤੁਸੀਂ ਲੋਕਾਂ ਨੂੰ ਕਿਉਂ ਕਰ ਕਰ ਦਿੰਦੇ ਹੋ?
ਕਿਹੜੇ ਬੰਨੇ ਮੈਂ ਆ ਲੱਖ ਆ ਲੱਖੜੀਆਂ ਦੇ, ਆ ਮੇਰੀ ਗੱਲ ਸੁਣ, ਆ ਕੁੜੀਆਂ ਦੇ ਬੰਨੇ ਵੇ ਆ।
ਆਹ ਆਹ ਦੇਖੋ ਲੈ, ਉਹ ਬਾਬਾ ਜੀ ਛੇ ਮਹੀਨੇ ਸਾਲ ਹੋ ਗਿਆ ਲੱਕੜੀਆਂ ਨੂੰ। ਉਹ ਬਾਬਾ ਅਗਸਤ ਚ ਦੀ ਲੱਕੜੀਆਂ ਯਾਰ, ਹਾਂ ਐਸੀਆਂ ਗੱਲਾਂ ਕਰਦੇ
ਬਾਬਾ ਜੀ ਉਹ ਠੀਕ ਆ, ਪਰ ਤੁਸੀਂ ਆਹ ਗਲਤ ਨਾ, ਆਹ ਕੰਮ ਨਹੀਂ ਹੋਣਾ ਚਾਹੀਦਾ ਜੀ।
ਸਿੱਖ ਤਾਂ ਰੱਖੜੀਆਂ ਨਹੀਂ ਬੰਨ੍ਹਦੇ ਬਾਪੂ ਜੀ।
ਹਾਂ,
ਉਹ ਕਿਉਂ ਯਾਰ,
ਨਾਲੇ ਸਿੱਖ ਧਰਮ 'ਚ
ਰੱਖੜੀ ਦਾ ਤਿਉਹਾਰ ਹੈ ਹੀ ਨਹੀਂ।
ਕਿਉਂ ਕੁੜੀਆਂ ਤਾਂ ਸਾਲ ਬਾਅਦ ਤੁਰਾ ਹੀ ਆਉਂਦੀ ਆ।
ਮਰਿਆਦਾ ਕੀ ਹੈ ਰੱਖੜੀਆਂ ਦੀ?
ਅੱਧੇ ਅੱਧੇ ਬਣੀ ਵੀ ਆ।
ਚਲੋ ਉਹਨੂੰ ਛੱਡੋ, ਤੁਸੀਂ ਇਹ ਦੱਸੋ ਵੀ ਆਹ ਬੰਦ ਕਰ ਰਹੇ ਹੋ ਹੁਣ ਕੰਮ ਜਿਹੜਾ ਲੈ ਜੀ ਆਹ ਬਦਾਮ ਵਾਲਾ ਧਾਗੇ ਕਰਕੇ?
ਕਿਆ ਕਰਨਾ ਕਰਨਾ ਨਹੀਂ ਕਰਨਾ, ਨਹੀਂ ਕਰੂੰਗਾ ਤੂੰ
ਤੁਸੀਂ ਸਿੱਧਾ ਕਹੋ ਵੀ ਗੁਰੂ ਘਰ ਜਾਣ,
ਹੁਣ ਨਹੀਂ ਕਰਦੇ, ਅੱਜ ਤੋਂ ਬਾਅਦ ਨਹੀਂ ਕਰਦੇ।
ਬਸ ਗੱਲ ਬੱਕੀ।
ਠੀਕ ਆ ਜੀ?
ਹਾਂ, ਜਕਾਰਾ ਲਾ ਦੋ, ਛੱਡੋ,
ਹਾਂ,
ਜਕਾਰਾ ਛੱਡ ਦੋ ਫਿਰ, ਵੀ ਅੱਜ ਤੋਂ ਬਾਅਦ
ਗੱਲਾਂ ਦੇਖੋ
ਛੱਡ ਦੋ।
ਨਹੀਂ ਕਰਦੇ, ਛੱਡ ਦੋ ਜਕਾਰਾ ਜੀ।
ਕਰਦੇ
ਇਹ ਕੀ ਕਰ ਰਹੇ ਤੁਸੀਂ?
ਹਾਂਜੀ।
ਹਾਂ।
ਮੂਵੀ ਕਮਰਾ।